ਖੇਮਕਰਨ ਦੇ ਪਿੰਡ ਤਲਵੰਡੀ ਸੋਭਾ ਸਿੰਘ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਸੂਬਾ ਕਮੇਟੀ ਦੀ ਹੰਗਾਮੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਆਗੂਆਂ ਨੇ ਹਿੱਸਾ ਲਿਆ। ਇਸ ਉਪਰੰਤ ਉਹਨਾਂ ਨੇ ਐਲਾਨ ਕੀਤਾ ਕਿ BJP ਦਾ ਕੋਈ ਵੀ ਨੁਮਾਇੰਦਾ ਪਿੰਡ ਦੇ ਵਿੱਚ ਵੋਟਾਂ ਮੰਗਣ ਦੇ ਲਈ ਆਇਆ ਤਾਂ ਉਹਨਾਂ ਦਾ ਵੱਡੇ ਪੱਧਰ ਤੇ ਵਿਰੋਧ ਕੀਤਾ ਜਾਵੇਗਾ। ਕਿਸਾਨ ਆਗੂਆਂ ਨੇ ਹੋਰ ਵੀ ਕਈ ਅਹਿਮ ਮੁੱਦਿਆਂ ਨੂੰ ਲੈ ਕੇ ਕੇਂਦਰ ਸਰਕਾਰ ਤੇ ਨਿਸ਼ਾਨੇ ਸਾਧੇ ਨੇ।
ਬੁੱਢਾ ਦੀ ਮੀਟਿੰਗ ਹੋਈ ਆ, ਜਿਸ ਦੇ ਵਿੱਚ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਆ। ਕੁਝ ਪਿਛਲੀਆਂ ਜਿਹੜੀਆਂ ਆਪਣਾ ਜਿਵੇਂ ਆਪਾਂ ਲੜਾਈ ਲੜੀ ਆ, ਜਿਵੇਂ ਇਹ ਮੋਰਚਿਆਂ ਤੇ ਲੜਿਆ ਗਿਆ, ਉਹਦੇ ਬਾਰੇ ਗੱਲਬਾਤ ਕੀਤੀ ਗਈ ਆ। ਬਾਕੀ ਨਵੇਂ ਰਣਨੀਤੀ ਬਣਾਉਣ ਵਾਸਤੇ ਜਾਂ ਆਪਦੇ ਜਿਹੜਾ ਮੋਰਚੇ ਉਹਨਾਂ ਨੂੰ ਭਰਨ ਵਾਸਤੇ ਗੱਲਬਾਤ ਸਾਰੀ ਕਿਸਾਨ ਸੰਘਰਸ਼ ਕਮੇਟੀ ਨੇ ਕੀਤੀ ਆ। ਇਹਦੇ ਵਾਸਤੇ ਜਿੰਨੇ ਵੀ ਆਗੂ ਆਏ ਨੇ, ਸਾਰਿਆਂ ਨੂੰ ਅਪੀਲ ਕੀਤੀ ਕਿ ਆਪਾਂ ਮੋਰਚਿਆਂ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਟਰਾਲੀਆਂ ਉੱਥੇ ਲੈ ਕੇ ਚੱਲੀਏ ਤੇ ਜ਼ਿਆਦਾ ਤੋਂ ਜ਼ਿਆਦਾ ਨਫਰੀ ਉੱਥੇ ਲੈ ਕੇ ਚੱਲੀਏ। ਤੇ 22 ਤਰੀਕ ਨੂੰ ਜਿਹੜਾ ਵੱਡਾ ਇਕੱਠ ਦੋਨਾਂ ਮੋਰਚਿਆਂ ਤੇ ਜਾਂ ਜਿੰਨੇ ਵੀ ਆਪਣੇ ਮੋਰਚੇ ਲੱਗੇ ਨੇ ਕਿਸਾਨਾਂ ਦੇ, ਉਹਨਾਂ ਤੇ 22 ਤਰੀਕ ਨੂੰ ਵੱਡੇ ਤੋਂ ਵੱਡਾ, ਕਿਉਂਕਿ 100 ਦੇ ਮਨਾ ਰਿਹਾ, 100ਵਾਂ ਦਿਨ ਆ ਆਪਣਾ ਮੋਰਚਾ ਸ਼ੁਰੂ ਕੀਤੇ ਦਾ, ਤੇ 100ਵਾਂ ਦਾ ਬਹੁਤ ਜ਼ਿਆਦਾ ਆਪਾਂ ਇਕੱਠ ਉੱਥੇ ਕਰਨਾ ਤੇ ਸਰਕਾਰਾਂ ਨੂੰ ਪਤਾ ਲੱਗੇ ਵੀ ਜਿਹੜੇ ਕਿਸਾਨ ਆ ਉਹ ਆਪਣਾ ਤੂੜੀ ਤਾੜਾ ਸੰਭਾਲ ਲਿਆ ਤੇ ਹੁਣ ਇਹ ਬਾਰਡਰਾਂ ਤੇ ਸਾਡੇ ਦੇ ਨਾਲ ਜਿਹੜੇ ਸਾਡੇ ਹੱਕੀ ਮੰਗਾਂ ਉਹਨਾਂ ਵਾਸਤੇ ਇਹਨਾਂ ਤਿਆਰੀ ਕਰ ਲਈ ਆ। ਉਹ ਸਰਕਾਰ ਨੂੰ ਕੁਝ ਨਾ ਕੁਝ ਸੋਚਣਾ ਹੋਵੇ, ਭਾਵੇਂ ਸਰਕਾਰ ਜਿਹੜੀ ਭਾਵੇਂ ਚਲੇ ਗਈ ਆ, ਜਿਹੜੀ ਨਵੀਂ ਆਉਣ ਵਾਲੀ ਸਰਕਾਰ ਆ ਉਹਨੂੰ ਵੀ ਵਕਤ ਪਿਆ। ਇਸ ਕਰਕੇ ਜਿਹੜੀ ਵੀ ਸਰਕਾਰ ਆਵੇ, ਸਾਡੇ ਜਿਹੜੇ ਹੱਕੀ ਮੰਗਾਂ ਨੇ ਅਸੀਂ ਮੰਗੀਆਂ ਨੇ, MSP ਜਾਂ ਗਰੰਟੀ ਕਾਨੂੰਨ ਜਾਂ ਬਿਜਲੀ ਸੋਧ ਬਿੱਲ ਜਾਂ ਜਿੰਨੇ ਵੀ ਸਾਡੀਆਂ ਮਤਲਬ ਮੰਗਾਂ ਨੇ, ਉਹਨਾਂ ਤੇ ਵਿਚਾਰ ਕਰਕੇ ਤੇ ਸਾਨੂੰ ਮਤਲਬ ਆਪ MSP ਦੇ ਕੇ ਉਹਦਾ ਘਰਾਂ ਨੂੰ ਘੱਲਿਆ ਜਾਵੇ, ਕਿਉਂਕਿ ਅਸੀਂ ਬਹੁਤ ਚਿਰ ਤੋਂ ਇੱਥੇ ਬੈਠੇ ਆ। ਉਹ ਸਰਕਾਰਾਂ ਆਪਣੀਆਂ ਰਣਨੀਤੀਆਂ ਬਦਲਦੀਆਂ ਰਹਿੰਦੀਆਂ ਨੇ ਤੇ ਸਾਨੂੰ ਵੀ ਮਜਬੂਰਨ ਇਹ ਰਣਨੀਤੀਆਂ ਬਦਲਣੀਆਂ ਪੈਣਗੀਆਂ ਉਹ ਸਰਕਾਰ ਦੇ।